ਹਾਂਜੀ, ਕਵਿਤਾ ਹੈਗੀ ਹੈ ਮੈਂ ਹਾਂ ਘਰ ਦਾ ਰਾਜਾ। ਇਹ ਹੁਣ ਛਪੀ ਕਿਤਾਬ ਪੈੜਾਂ ਦੇ ਵਿੱਚੋਂ ਹੈ। ਨਿੱਕਾ ਜਿਹਾ ਘਰ ਸਾਡਾ, ਨਿੱਕਾ ਜਿਹਾ ਘਰ ਸਾਡਾ, ਸਾਡੀ ਰਾਜਧਾਨੀ ਏ। ਮੈਂ ਹਾਂ ਘਰ ਦਾ ਰਾਜਾ ਤੇ ਮੇਰੀ ਪਤਨੀ ਰਾਣੀ ਏ। ਸਾਡਾ ਇਹ ਪਰਿਵਾਰ ਦੋਸਤੋ ਸਾਡੀ ਪਰਜਾ ਏ। ਸਾਡਾ ਇਹ ਪਰਿਵਾਰ ਦੋਸਤੋ ਸਾਡੀ ਪਰਜਾ ਹੈ। ਪੱਖਪਾਤ ਨਾ ਕੋਈ, ਸਭ ਦਾ ਇੱਕੋ ਦਰਜਾ ਹੈ। ਉਹ ਵੀ ਕਰਦੇ ਮਾਣ, ਉਹਨਾਂ ਦੀ ਮਿਹਰਬਾਨੀ ਏ। ਮੈਂ ਹਾਂ ਘਰ ਦਾ ਰਾਜਾ ਤੇ ਮੇਰੀ ਪਤਨੀ ਰਾਣੀ। ਮਿੱਤਰ ਸਾਕ ਸੰਬੰਧੀ ਸਾਡੀਆਂ ਫੌਜਾਂ ਨੇ। ਮਿੱਤਰ ਸਾਕ ਸੰਬੰਧੀ ਸਾਰੇ ਸਾਡੀਆਂ ਫੌਜਾਂ ਨੇ। ਉਹਨਾਂ ਕਰਕੇ ਰਾਗ ਭਾਗ ਵਿੱਚ ਬੜੀਆਂ ਮੌਜਾਂ ਨੇ। ਕਿਸੇ ਦੇ ਮਨ ਵਿੱਚ ਵੈਰ ਭਾਵਨਾ ਬੇਈਮਾਨੀ ਏ। ਮੈਂ ਹਾਂ ਘਰ ਦਾ ਰਾਜਾ ਤੇ ਮੇਰੀ ਪਤਨੀ ਰਾਣੀ। ਆਪਣੀ ਹੱਦ ਵਿੱਚ ਰਹਿ ਕੇ ਅਸੀਂ ਰਾਜ ਚਲਾਉਂਦੇ ਹਾਂ। ਆਪਣੀ ਹੱਦ ਵਿੱਚ ਰਹਿ ਕੇ ਅਸੀਂ ਰਾਜ ਚਲਾਉਂਦੇ ਹਾਂ। ਕਿਸੇ ਗੁਆਂਢੀ ਰਾਜੇ ਤੇ ਨਾ ਧੌਂਸ ਜਮਾਉਂਦੇ ਹਾਂ। ਹਰ ਪਾਸੇ ਤੋਂ ਆਉਂਦੀ ਸਦਾ ਪੌਣ ਸੁਹਾਣੀ ਏ। ਮੈਂ ਹਾਂ ਘਰ ਦਾ ਰਾਜਾ ਤੇ ਮੇਰੀ ਪਤਨੀ ਰਾਣੀ। ਛੋਟਾ ਜਿਹਾ ਬਜਟ ਆਪਣਾ ਆਪ ਬਣਾਈਏ। ਛੋਟਾ ਜਿਹਾ ਬਜਟ ਆਪਣਾ ਆਪ ਬਣਾਈਦਾ। ਜਿਹੜਾ ਵੀ ਬਿੱਲ ਆਏ ਉਹਨੂੰ ਗਲ ਨਾਲ ਲਾਈਦਾ। ਕਿਸੇ ਕਿਸਮ ਦੀ ਕੋਈ ਸਾਨੂੰ ਨਾ ਪਰੇਸ਼ਾਨੀ ਏ। ਮੈਂ ਹਾਂ ਘਰ ਦਾ ਰਾਜਾ ਤੇ ਮੇਰੀ ਪਤਨੀ ਰਾਣੀ। ਸਮਝਦਾਰ ਉਹ ਰਾਜਾ ਜਿਹੜਾ ਸੁਣੇ ਵਜ਼ੀਰਾਂ ਦੀ। ਸਮਝਦਾਰ ਉਹ ਰਾਜਾ ਜਿਹੜਾ ਸੁਣੇ ਵਜ਼ੀਰਾਂ ਦੀ, ਉਹਨੂੰ ਕਦੇ ਲੋੜ ਪਏ ਨਾ ਤੋਪਾਂ ਤੀਰਾਂ ਦੀ। ਸਮਝਦਾਰ ਉਹ ਰਾਜਾ ਜੋ ਸੁਣੇ ਵਜ਼ੀਰਾਂ ਦੀ, ਉਹਨੂੰ ਕਦੇ ਲੋੜ ਪਵੇ ਨਾ ਤੋਪਾਂ ਤੀਰਾਂ ਦੀ। ਹੋਣ ਪੂਰੀਆਂ ਲੋੜਾਂ, ਸਭ ਲਈ ਰਾਸ਼ਨ ਪਾਣੀ ਏ। ਮੈਂ ਹਾਂ ਘਰ ਦਾ ਰਾਜਾ ਤੇ ਮੇਰੀ ਪਤਨੀ ਰਾਣੀ। ਫਰਜ਼ ਦੋਹਾਂ ਨੇ ਅਸੀਂ ਆਪਣੇ ਖੂਬ ਨਿਭਾਏ ਨੇ। ਫਰਜ਼ ਦੋਹਾਂ ਨੇ ਅਸੀਂ ਆਪਣੇ ਖੂਬ ਨਿਭਾਏ ਨੇ। ਬਹੁਤ ਮੁਸ਼ਕਲਾਂ ਆਈਆਂ, ਮੱਥੇ ਵੱਟ ਨਾ ਪਾਏ ਨੇ। ਇੱਕ ਦੂਏ ਤੋਂ ਵਾਰੀ ਆਪਣੀ ਅਸਾਂ ਜਵਾਨੀ ਏ। ਇੱਕ ਦੂਏ ਤੋਂ ਵਾਰੀ ਅਸੀਂ ਆਪਣੀ ਜਵਾਨੀ ਏ। ਮੈਂ ਹਾਂ ਘਰ ਦਾ ਰਾਜਾ ਤੇ ਮੇਰੀ ਪਤਨੀ ਰਾਣੀ। ਆਖਰੀ ਹੈ ਜੀ, ਹਰ ਇੱਕ ਰਾਣੀ ਰਾਜੇ ਦੇ ਸੰਗ ਮੌਜਾਂ ਕਰਦੀ ਆ। ਹਰ ਇੱਕ ਰਾਣੀ ਰਾਜੇ ਦੇ ਸੰਗ ਮੌਜਾਂ ਕਰਦੀ ਆ। ਉਹੀ ਰਾਜਾ ਕਾਬਲ ਜਿਸ ਨਾਲ ਰਾਣੀ ਖੜਦੀ ਆ। ਗੱਲ ਸਮਝਣ ਵਾਲੀ ਹੈ ਜੀ। ਹਰ ਇੱਕ ਰਾਣੀ ਰਾਜੇ ਦੇ ਸੰਗ ਮੌਜਾਂ ਕਰਦੀ ਆ। ਉਹੀ ਰਾਜਾ ਕਾਬਲ ਜਿਸ ਨਾਲ ਰਾਣੀ ਖੜਦੀ ਆ। ਚੰਦ ਫਰਵਾਹੀ ਦੱਸਦਾ ਲੋਕੋ ਸੱਚ ਕਹਾਣੀ ਏ। ਮੈਂ ਹਾਂ ਘਰ ਦਾ ਰਾਜਾ ਤੇ ਮੇਰੀ ਪਤਨੀ ਰਾਣੀ ਏ। ਨਿੱਕਾ ਜਿਹਾ ਘਰ ਸਾਡਾ ਤੇ ਸਾਡੀ ਰਾਜਧਾਨੀ।